ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਿਮਾਰ ਹਾਂ ਤੇ ਮੇਰੇ ਬਹੁਤ ਹੱਥਾਂ ਤੇ ਦਰਦ ਹੁੰਦੀ ਆ। ਤੇ ਆਹ ਵੇਖੋ, ਮੇਰੇ ਹੱਥਾਂ ਤੇ ਦਰਦ ਬਹੁਤ ਹੁੰਦੀ ਆ। ਤੇ ਮੇਰਾ ਇਲਾਜ ਕਰਵਾਉਣਾ ਹੈ ਤੇ ਸਾਰਿਆਂ ਨੇ ਆਖਤਾ, ਸਾਰਿਆਂ ਹਸਪਤਾਲਾਂ ਨੇ ਜਵਾਬ ਦਿੱਤਾ। ਮੇਰੀਆਂ ਉਂਗਲੀਆਂ ਕੱਟਣੀਆਂ, ਮੇਰਾ ਡੈਡੀ ਬਹੁਤ ਗਰੀਬ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਇਹ ਕਰਦੀ ਹਾਂ ਕਿ ਮੇਰੀ ਬੇਟੀ ਬਹੁਤ ਬਿਮਾਰ ਹੈ, ਹੋ ਸਕਦਾ ਤੇ ਇਹਦੀ ਸਾਰੇ ਮਦਦ ਕਰੋ। ਮੇਰੀ ਬੇਟੀ ਜਿਹੜੀ ਨਾ, ਉਹਨੂੰ ਹਸਪੀਟਲ 'ਚ ਜਵਾਬ ਮਿਲ ਚੁੱਕਾ ਹੈ, ਉਹ ਬਹੁਤ ਬਿਮਾਰ ਹੈ। ਉਹਦੇ ਹੱਥਾਂ ਨੂੰ ਵੇਖੋ। ਮੈਂ ਬਹੁਤ ਲਾਚਾਰ ਹਾਂ। ਮੈਂ ਤੁਹਾਡੇ ਅੱਗੇ ਇਹੋ ਬਿਆਨ ਕਰਦੀ ਹਾਂ ਕਿ ਮੇਰੀ ਬੇਟੀ ਦੀ ਮਦਦ ਕਰੋ, ਜਿੰਨੀ ਹੋ ਸਕਦੀ ਉਹਦੀ ਮਦਦ ਕਰੋ। ਮੈਂ ਬਹੁਤ ਗਰੀਬ ਹਾਂ, ਮੈਂ ਮਿਹਨਤ ਕਰਦੀ ਹਾਂ। ਮੇਰੀ ਬੇਟੀ ਲਈ ਤੁਹਾਡੇ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਮੈਂ ਆਪਣੀ ਬੇਟੀ ਦਾ ਦੁੱਖ ਨਹੀਂ ਮੇਰੇ ਤੋਂ ਦੇਖਿਆ ਜਾਂਦਾ ਔਰ ਸਾਡੀ ਇੰਨੀ ਔਕਾਤ ਨਹੀਂ ਕਿ ਅਸੀਂ ਇਹਨੂੰ PGI ਲੈ ਕੇ ਜਾਈਏ। ਅਸੀਂ ਇੰਨੇ ਗਰੀਬ ਹਾਂ, ਸਾਡੀ ਮਦਦ ਕਰੋ, ਮੇਰੀ ਬੇਟੀ ਦੀ ਮਦਦ ਕਰੋ।
ਗੁਰੂ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇਕਬਾਲ ਭੋਰਸ਼ੀ ਰਾਜਪੂਤਾ Kuli Griban Di ਪਰਿਵਾਰ ਵੱਲੋਂ, ਕਲੱਬ ਵੱਲੋਂ ਪਹੁੰਚੇ ਹਾਂ ਜੀ ਪਿੰਡ ਅੱਲੋਵਾਲ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਸਾਹਿਬ। ਸੋ ਮੇਰੇ ਵੀਰੋ, ਇੱਕ ਗਰੀਬ ਪਰਿਵਾਰ ਨਾਲ ਸੰਬੰਧਿਤ ਬੇਟੀ ਆ। ਕਿੰਨੀ ਉਮਰ ਹੈ ਭੈਣੇ?
5 ਸਾਲ।
5 ਸਾਲ ਦੀ?
ਹਾਂਜੀ।
5-6 ਸਾਲ ਉਮਰ ਆ। ਵੀਰੋ, ਮੈਨੂੰ ਤੇ ਉਹ ਨਾਮ ਨਹੀਂ ਗਾ ਲੈਣਾ ਆਉਣਾ। ਤੁਸੀਂ ਰੁੱਖ ਸੁੱਕਦੇ ਆ ਦੇਖੇ ਤੇ ਹੋਣਗੇ ਹਨਾ, ਸੁੱਕੇ ਰੁੱਖ ਆ, ਸੁਣੇ ਹੋਣਗੇ ਵੀ ਰੁੱਖ ਸੁੱਕਦੇ ਆ। ਆਹ ਦੇਖੋ, ਇਹਦੇ ਪੋਟੇ ਸੁੱਕਦੇ ਜਾ ਰਹੇ ਆ, ਪੈਰਾਂ ਨੂੰ ਵੀ ਪ੍ਰੋਬਲਮ ਆ ਰਹੀ ਦਿਨ ਬ ਦਿਨ। ਔਰ ਆਹ ਗਰਮ ਥੈਲੀ ਆ, ਇਹਦੇ ਵਿੱਚ ਪਾਣੀ ਪਾਉਂਦੇ ਆ ਗਰਮ, ਉਹਦਾ ਸੇਕ ਦਿੰਦੇ ਆ ਤੇ ਫੇਰ ਇਹਨੂੰ ਥੋੜ੍ਹੀ ਬਹੁਤੀ ਰਾਹਤ ਮਿਲਦੀ ਆ। ਔਰ ਮੇਰੇ ਵੀਰੋ, ਕਿਹੜਾ ਪੰਨਾ ਫੋਲਾਂ ਮੈਂ ਇਹਨਾਂ ਦਾ? 5 ਤੋਂ 6 ਸਾਲ ਦੀ ਉਮਰ ਹੈ ਇਸ ਬੇਟੀ ਦੀ ਔਰ ਹੁਣ ਤੋਂ 2 ਸਾਲ ਪਹਿਲਾਂ ਇਹਦੇ ਹਾਰਟ ਦੀ ਸਰਜਰੀ ਹੋ ਚੁੱਕੀ ਆ। ਸੋ ਆ ਗਲੇ 'ਚ ਵੀ ਪ੍ਰੋਬਲਮ ਆ। ਸੋ ਪਰਿਵਾਰ ਇੰਨੇ ਜੋਗਾ ਹੈ ਨਹੀਂ ਆ ਕਿ ਬੇਟੀ ਦਾ ਇਲਾਜ ਕਰਾ ਸਕੇ। ਅੰਮ੍ਰਿਤਸਰ ਦੇ ਸਭ ਤੋਂ ਵੱਡੇ ਤੋਂ ਵੱਡੇ ਹਸਪੀਟਲਾਂ ਦੇ ਵਿੱਚ ਇਹਨਾਂ ਨੇ ਟਰਾਈ ਕਰ ਲਈ ਆ, ਦਿਖਾਇਆ ਵਾ, ਪਰ ਉਹਨਾਂ ਨੇ ਜਵਾਬ ਦੇ ਦਿੱਤਾ ਵਾ। ਸੋ ਆ ਆਪਰੇਟ ਹੋਣਾ ਵਾ ਔਰ ਜਿਹੜੀਆਂ ਬੇਟੀ ਦੀਆਂ ਉਂਗਲਾਂ ਕੱਟਣੀਆਂ ਪੈਣੀਆਂ ਵਾ। ਸੋ ਮੇਰੇ ਵੀਰੋ, ਭਾਈ ਕਨ੍ਹਈਆ ਦੇ ਵਾਰਸੋ, ਬਾਬੇ ਨਾਨਕ ਦੇ ਫਲਸਫੇ ਨੂੰ ਨੇੜਿਓਂ ਜਾਣਨ ਵਾਲੇ ਮੇਰੇ ਵੀਰੋ, ਬੇਟੇ ਦੂਸਰਾ ਹੱਥ ਵੀ ਦਿਖਾ ਦਿਓ। ਆਹ ਦੇਖੋ ਕੀ ਬਣਿਆ। ਸੋ ਇਹਤਿਆਤਨ ਕਿਸ ਤਰ੍ਹਾਂ ਅਰੇਂਜ ਕਰਦੇ ਹੋਣਗੇ, ਗਲਵਸ ਪਾਏ ਆ ਮਾਂ ਨੇ, ਮਾਸਕ ਪਾਇਆ ਵਾ, ਹਦਾਇਤ ਕੀਤੀ ਹੋਏਗੀ ਹਸਪੀਟਲ ਵਾਲਿਆਂ। ਸੋ ਚੱਲਦੀ ਵੀਡੀਓ ਦੌਰਾਨ ਤੁਸੀਂ ਅਕਾਊਂਟ ਨੰਬਰ ਦੇਖ ਰਹੇ ਹੋ ਔਰ 9915616885, 9876576885 ਤੇ ਸੰਪਰਕ ਕਰਕੇ ਤੁਸੀਂ ਸਾਥੋਂ ਇਹਨਾਂ ਦਾ ਸੰਪਰਕ ਨੰਬਰ ਪ੍ਰਾਪਤ ਕਰ ਸਕਦੇ ਹੋ। ਸੋ ਕਰਿਓ ਬੇਨਤੀ ਨੂੰ ਪ੍ਰਵਾਨ। ਸੋ ਗੁਰੂ ਘਰ ਦੀ ਸੇਵਾ ਸਮਝ ਕੇ ਇਸ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਕਿਸੇ ਮਸੀਹਾ ਕਿਰਦਾਰ ਇਨਸਾਨ ਤੱਕ ਇਹ ਵੀਡੀਓ ਪਹੁੰਚ ਸਕੇ। ਸੋ ਮੇਰੇ ਵੀਰੋ, ਕੋਈ ਲੈਣ ਲਾਟ ਨਹੀਂ ਆ। ਅੱਜ ਦੇ ਯੁੱਗ ਦੇ ਵਿੱਚ ਵੀ ਦੇਖ ਲਓ ਵੀ ਬਾਲਿਆਂ ਵਾਲੀ ਛੱਤ ਹੈ ਇਹਨਾਂ ਦੀ।
ਔਰ 3 ਕੁ ਮਰਲੇ ਜਗ੍ਹਾ ਹੋਣੀ ਆ ਜਿੱਥੇ ਤਿੰਨ ਚਾਰ ਪਰਿਵਾਰ ਇਹ ਰਹਿ ਰਹੇ ਆ। ਸੋ ਕਰਿਓ ਬੇਨਤੀ ਨੂੰ ਪ੍ਰਵਾਨ, ਦਾਸ ਦੀਆਂ ਗੱਲਾਂ ਲੰਬੇਰੀਆਂ ਹੋ ਰਹੀਆਂ ਵਾ। ਸੋ ਬੇਟੇ, ਬੇਨਤੀ ਕਰਤੀ ਆਪਾਂ ਸੰਗਤ ਨੂੰ, ਹਨਾ? ਹੁਣ ਕੋਈ ਨਾ ਕੋਈ ਫਰਿਸ਼ਤਾ ਆਏਗਾ ਤੇ ਤੇਰੇ ਹੱਥਾਂ ਦਾ ਔਰ ਪੈਰਾਂ ਦਾ ਇਲਾਜ ਕਰਾ ਦੇਗਾ ਨਾ। ਬਾਬੇ ਨਾਨਕ ਤੇ ਭਰੋਸਾ ਵਾ ਨਾ?
ਹਾਂਜੀ।
ਹੈਂ? ਜਦੋਂ ਦਰਦ ਹੋਵੇ ਰੋਣਾ ਨਹੀਂ ਆ। ਉਹ ਮੰਮਾ ਕਹਿਣ ਡਈ ਸੀ ਨਾ ਵੀ ਜਦੋਂ ਦਰਦ ਹੁੰਦੀ ਆ ਤੇ ਆ ਥੈਲੀ ਮੰਗਦੀ ਆ ਗਰਮ, ਤੇ ਬੇਟੀ ਰੋਂਦੀ ਆ। ਬੇਟੀ ਦਾ ਨਾਂ ਕੀ ਆ? ਕੀ ਨਾਮ ਆ?
ਨੀਲਮ ਕੌਰ।
ਨੀਲਮ ਕੌਰ। ਔਰ ਉਦੋਂ ਰੋਣਾ ਨਹੀਂ ਜਦੋਂ ਦਰਦ ਹੋਣੀ ਆ। ਆ ਥੈਲੀ ਲੈ ਲੈਣੀ ਆ, ਸੇਕ ਦੇਣਾ ਵਾ ਤੇ ਉਦੋਂ ਕਹਿਣਾ ਵਾ, "ਧੰਨ ਗੁਰੂ ਨਾਨਕ, ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ, ਤੂੰ ਹੀ ਨਿਰੰਕਾਰ।" ਸੋ ਪੁੱਤ, ਜ਼ਰੂਰ ਕੋਈ ਮਸੀਹਾ ਕਿਰਦਾਰ ਇਨਸਾਨ ਤੇਰਾ ਦੁੱਖ ਵੰਡਾਉਣ ਆਊਗਾ। ਠੀਕ ਆ? ਕਿੰਨੀ ਮਾਸੂਮੀਅਤ ਹੈ ਧੀ ਦੇ ਵਿੱਚ। ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।